ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਬਣਾਉਣਾ ਜੀ ਆਪਾਂ ਆਲੂ ਪਰੌਂਠਾ। ਬੱਚਿਆਂ ਦੇ ਪੇਪਰਾਂ ਦੇ ਦਿਨ ਚੱਲ ਰਹੇ ਨੇਗੇ ਤੇ ਮੈਂ ਕਿਹਾ ਸੋਚਿਆ ਚਲੋ ਉਹਨਾਂ ਦੀ ਮਨਪਸੰਦ ਡਿਸ਼ ਬਣਾ ਦਈਏ। ਬਹੁਤ ਗਰਮ ਨੇ ਜ਼ਿਆਦਾ। ਸਾਰਿਆਂ ਨੂੰ ਇਨਵਾਈਟ ਹੈ ਜੀ। ਮੈਂ ਆਲੂ ਵਾਹਵਾ ਬਣਾ ਉਬਾਲੇ ਨੇਗੇ ਤੇ ਖਾਣ ਦੀ ਸਾਰਿਆਂ ਨੂੰ ਇਨਵਾਈਟ ਹੈ ਖਾਣ ਲਈ। ਪਰੌਂਠੇ ਹਜੇ ਗਰਮ ਨੇਗੇ। ਹਾਂਜੀ, ਇਹ ਆਪਾਂ ਇਸ ਤਰ੍ਹਾਂ ਸਟਫਿੰਗ ਕਰਨੀ ਹੁੰਦੀ ਹੈਗੀ ਲਾ ਕੇ ਤੇ ਇਹਦੇ ਵਿੱਚ ਉੱਤੇ ਇੱਕ ਹੋਰ ਰੋਟੀ ਮੁੱਧੀ ਮਾਰ ਕੇ ਇਸ ਤਰ੍ਹਾਂ ਆਪਣੇ ਬਣ ਜਾਣਗੇ ਜੀ ਆਲੂ ਪਰੌਂਠਾ।
ਹਾਂਜੀ। ਬਾਹਰ ਮਿੱਟੀ ਬੈਠੀ ਸੀ।
ਅੱਜ ਬੱਚੇ ਕਹਿੰਦੇ ਜੀ ਆਲੂ ਪਰੌਂਠਾ ਬਣਾ ਦਿਓ ਤੇ ਨਾਲ ਰਾਇਤਾ ਪਾਇਆ ਹੋਇਆ ਜੀ। ਰਾਇਤੇ ਦੇ ਨਾਲ ਖਾਵਾਂਗੇ ਆਲੂ ਪਰੌਂਠੀ।
ਇਸ ਤਰ੍ਹਾਂ ਘਿਓ ਲਾ ਕੇ ਆਪਾਂ ਇਹਨਾਂ ਨੂੰ, ਬਹੁਤ ਸਵਾਦ ਤੇ ਟੇਸਟੀ ਬਣਨਗੇ ਜੀ। ਹਾਂਜੀ, ਅੱਜ ਘਰ ਨਵੇਂ ਮਹਿਮਾਨ ਆਏ ਹੋਏ ਨੇਗੇ। ਇਹ ਤਾਂ ਹੈਗੇ ਜੀ ਆਪਣੀ ਕੁੱਤੀ ਫੀਮੇਲ ਫੀਮੇਲ
ਬੈਠੇ
ਇਹ ਤਾਂ ਆਪਣੀ ਹੈਗੀ ਜੀ ਕੁੱਤੀ। ਤੇ ਇਹ ਨਾ ਦੱਸਿਓ ਭੈਣ ਭਾਈ ਵੀ ਇਹ ਨਾ ਦੋ ਤਿੰਨ ਦਿਨ ਤਾਂ ਵਧੀਆ ਰਹੇ ਨੇਗੇ, ਤੇ ਆਉਂਦਿਆਂ ਸਾਰੀ ਇਹ ਦੋਨੇ ਬਿਮਾਰ ਹੋ ਗਏ। ਕੁੱਤਾ ਵੀ ਦਿਖਾਉਂਦੀ ਤੁਹਾਨੂੰ, ਇਹ ਕੁਛ ਖਾਣੋਂ ਪੀਣੋਂ ਹਟ ਗਏ। ਉਹ ਦੇਖੋ, ਉਹ ਕੁੱਤਾ ਹੈਗਾ। ਆ ਬਾਥਰੂਮ ਇਹਨੇ ਕੀਤਾ ਹੈਗਾ, ਉਹ ਆਪਣਾ ਕੁੱਤਾ ਹੈ ਜੀ। ਤੇ ਇਹ ਦੋ ਤਿੰਨ ਦਿਨ ਵਧੀਆ ਰਹੇ ਨੇਗੇ, ਤੇ ਦੋ ਤਿੰਨ ਦਿਨਾਂ ਤਿੰਨ ਦਿਨਾਂ ਬਾਅਦ ਇਹਨਾਂ ਨੇ ਖਾਣਾ ਛੱਡਤਾ। ਤੇ ਫਿਰ ਇਹਦੇ ਤਾਂ ਦੇਖੋ ਬੋਤਲਾਂ ਲੱਗਦੀਆਂ ਨੇ ਉਹ ਪੈਰਾਂ ਤੋਂ, ਤਾਂ ਹੀ ਤਾਂ ਉਹ ਵਾਲ ਲਾਏ ਹੋਏ ਨੇਗੇ। ਇਹ ਤਾਂ ਤਕਰੀਬਨ ਚਾਰ ਦਿਨ ਹੋ ਗਏ ਅੱਜ ਬੋਤਲਾਂ ਲੱਗਦੀਆਂ ਨੂੰ, ਸੁਬਾਹ ਸ਼ਾਮ ਇੱਕ ਇੱਕ ਬੋਤਲ ਲੱਗਦੀ ਹੈਗੀ। ਤੇ ਖਾ ਇਹ ਹੁਣ ਵੀ ਨਹੀਂ ਕੁਛ ਰਿਹਾ ਹੈਗਾ। ਤੇ ਡਾਕਟਰ ਕਹਿੰਦੇ ਸੀ ਵੀ ਤਿੰਨ ਦਿਨਾਂ ਬਾਅਦ ਦੂਜੀਆਂ ਬੋਤਲਾਂ ਲਾ ਕੇ ਤੇ ਫਿਰ ਭੁੱਖ ਵਾਲੀ ਬੋਤਲ ਲਾਵਾਂਗੇ। ਤੇ ਮਸਾਂ ਬੱਚਿਆਂ ਨੂੰ ਚਾਅ ਸੀਗਾ ਜੀ, ਲੈ ਕੇ ਆਂਦੇ ਸੀ ਬੱਚਿਆਂ ਨੇ, ਤੇ ਦੋਨੇ ਹੀ ਬਿਮਾਰ ਹੋਏ ਪਏ ਨੇਗੇ। ਇਹਨਾਂ ਨੂੰ ਇਨਫੈਕਸ਼ਨ ਹੋ ਗਈ ਕੋਈ।
ਫੋਨ ਕਰੋ।
ਆਏ ਨਾ ਕਰਿਆ ਕਰ ਮੱਲਾ ਯਾਰ।
ਇਹ ਹੁਣ ਕੁਛ ਖਾ ਨਹੀਂ ਰਿਹਾ ਜੀ, ਤੇ ਬੱਚਿਆਂ ਦਾ ਦਿਲ ਦੁਖੀ ਹੈਗਾ ਵੀ ਨਾ ਨਹੀਂ ਵੀ ਇਹ ਕੁਛ ਖਾ ਨਹੀਂ ਰਹੇਗੇ।
ਚਲੋ ਨਾ ਤੁਸੀਂ ਅਰਜਨ ਰੱਖਿਆ ਹੈ।
ਇਹਦਾ ਨਾਮ ਹੈਗਾ ਜੀ ਅਰਜਨ ਤੇ ਉਹਦਾ ਨਾਮ, ਕੁੱਤੀ ਦਾ ਨਾਮ ਰੱਖ ਲਿਆ ਸੀ ਜੈਕੀ।
ਜਰਮਨ ਲੌਂਗ ਕੋਟ ਹੈ।
ਜਾ ਬਲੇ।
ਜਰਮਨ ਜਰਮਨ ਲੌਂਗ ਕੋਟ ਨਹੀਂ ਗੇ ਦੋਨੇ,
ਹਾਏ ਹਾਏ,
ਹਾਂ, ਬਰੀਡ ਜਿਹੜੀ ਇਹਦੀ ਹੈਗੀ।
ਜਿੰਨੀ ਇਹਨਾਂ ਦੀ ਬਰੀਡ ਹੈ ਜੀ ਉਹ ਜਰਮਨ ਲੌਂਗ ਕੋਟ ਦੋਨੇ। ਇਹ ਬਠਿੰਡੇ ਤੋਂ ਲੈ ਕੇ ਆਂਦੇ ਨੇਗੇ ਤੇ ਹੁਣ ਜਦੋਂ ਕੁਛ ਖਾਂਦੇ ਨਹੀਂ ਉਦੋਂ ਦੁੱਖ ਹੁੰਦਾ ਆਪ ਨੂੰ ਵੀ ਕਿਉਂ ਨਹੀਂ ਖਾ ਰਹੇ।
ਕਾਲਜ ਟਾਈਮ ਦੀ ਗੱਲ ਹੈ।
ਅਰਜਨ, ਆ ਦੇਖੋ ਅਰਜਨ, ਆ ਇਹ ਬੋਲ ਵੀ ਨਹੀਂ ਰਿਹਾ।
ਇੱਧਰ ਆ ਜਾ ਪੁੱਤ, ਇੱਧਰ ਆ ਜਾ।
ਅੱਗੇ ਤਾਂ ਜਦੋਂ ਬੁਲਾਉਂਦੇ ਸੀਗੇ ਉਹਦੀ ਭੱਜਿਆ ਆਉਂਦਾ ਸੀਗਾ। ਪਟਾ ਕਾਹਤੋਂ ਲਾਤਾ ਜੀ ਉਹਦੇ ਗਲ ਚੋਂ?
ਉਹ ਹੀ ਲਾਤਾ ਯਾਰ, ਥੋੜਾ ਜਿਹਾ ਹੋ ਜਾਂਦਾ ਚਲ।
ਉਹਦੇ ਵਿੱਚ ਆ ਦੇਖਿਓ, ਇੱਥੇ ਦੇ ਹੱਥ ਲੱਗਦੇ ਨੇ ਸਕਿਨ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਰੜੀ ਹੋਈ ਪਈ ਹੈਗੀ ਬੋਤਲਾਂ ਲੱਗਣ ਕਰਕੇ।
ਕਰੜੀ ਨਹੀਂ, ਐਂ ਕਰੋ, ਆਹ ਇਹਨਾਂ ਦੇ ਵੀ ਡੈਂਡਰਫ ਦੀ ਜੂਆਂ ਜਿਹੀਆਂ ਹੁੰਦੀਆਂ ਜਿਵੇਂ।
ਉਹ ਕੋਈ ਉਹ ਕੋਈ ਗੱਲ ਨਹੀਂ।
ਨਾ ਨਾ, ਉਹੀ ਉਹਦਾ ਕਰਕੇ ਕਰੜੀ ਹੋ ਗਈ।
ਆ ਦੇਖਿਓ।
ਚੜ ਚੜ ਐਂ।
ਅਰਜਨ ਖਾ ਲਓ ਪੁੱਤ, ਪੀ ਲਓ ਪਾਣੀ, ਪੀ ਲਓ ਅਰਜਨ, ਪੀ ਲਓ ਪੁੱਤ।
ਪੀਲਾ ਪਾਣੀ
ਦੇ ਅੱਖਾਂ ਕਿਵੇਂ ਵਿੱਚ ਵੜ ਗਈਆਂ। ਅਰਜਨ ਪੁੱਤ ਪੀ ਲਓ ਪਾਣੀ, ਪਾਣੀ ਪੀ ਲਓ। ਮਾੜਾ ਜਿਹਾ ਬਣ ਗਿਆ ਵਿਚਾਰਾ ਦੋ ਦਿਨਾਂ ਦੇ ਵਿੱਚ।
ਪੀਲਾ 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 ਪੀਲਾ
ਐਂ ਤਾਂ ਸਾਰੇ ਗੇੜੇ ਕੱਢ ਦਿੰਦਾ ਸੀ।
ਪੀਣਾ।
ਹਾਂ, ਭੱਜਿਆ ਹੀ ਆਉਂਦਾ ਸੀ ਵਿਚਾਰਾ ਜਦੋਂ ਵੀ ਕਿਤੇ ਜਾਂਦੇ ਨਾ। ਉਹ ਦੇਖੋ ਵਿਚਾਰੀ ਆਹ ਮੰਜਾ ਜਿਹਾ ਚੱਕ ਦੋ ਨਾ ਵਿਚਾਲੋ।
ਵਾਹ ਯਾਰ, ਦੇਖੋ ਦੇਖੋ ਰੰਗ ਕਰਦਾ।
ਇਹ ਖੇਡਦੇ ਸੀ ਚਿੜੀ ਬੱਲਾ ਬੱਚੇ, ਤਾਂ ਹੀ ਮੰਜਾ ਲਾਇਆ ਸੀ ਵਿਚਾਲੇ। ਆ ਚੱਕ ਦਿਓ ਜੀ ਮੰਜਾ। ਤਾਂ ਦੇਖੋ ਵਿਚਾਰੀ ਹੈ ਜੈਕੀ, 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 ਜੈਕੀ ਵਿਚਾਰੀ ਬਿਮਾਰ ਹੋਈ ਪਈ ਹੈਗੀ, ਬੋਲ ਨਹੀਂ ਰਹੀ।
ਪਾਰ ਪਾਰਵੋ ਪਾਰਵੋ ਵਾਇਰਸ।
ਇਹਨਾਂ ਨੂੰ ਹੋ ਗਿਆ ਜੀ, ਡਾਕਟਰ ਕਹਿੰਦਾ ਪਾਰਵੋ ਪਾਰਵੋ ਵਾਇਰਸ ਪਾਰਵੋ ਵਾਇਰਸ ਹੋ ਗਿਆ ਜੀ ਦੋਨਾਂ ਨੂੰ, ਕਿਉਂਕਿ ਇੱਕ ਤਾਂ ਪਹਿਲਾਂ ਬਿਮਾਰ ਹੋਇਆ ਸੀਗਾ ਤੇ ਦੂਜੇ ਨੂੰ ਉਹਦੀ ਇਨਫੈਕਸ਼ਨ ਕਰਕੇ ਹੋ ਗਿਆ। ਇਹਨਾਂ ਨੂੰ ਹੋ ਗਿਆ ਜੀ ਪਾਰਵੋ ਵਾਇਰਸ ਦੋਨਾਂ ਨੂੰ। ਅੱਜ ਅਰਜਨ, ਅੱਜ ਪੁੱਤ, ਅੱਜ ਅੱਜ ਪੁੱਤ, ਅੱਜ ਆ ਦੇਖੋ ਹੁਣ ਨੂੰ ਤਾਂ ਇਹਨੇ ਸਾਰੇ ਗੇੜੇ ਦੇ ਦੇਣੇ ਸੀਗੇ। ਤਿੰਨ ਦਿਨ ਰਹੇ ਜੀ ਇਹ, ਤਿੰਨ ਦਿਨਾਂ ਬਾਅਦ ਬਸ ਵਿਚਾਰੇ ਐਂ ਬਿਮਾਰ ਹੋ ਗਏ ਆ ਕੇ। ਹੁਣ ਅੱਜ ਤਾਂ ਵੈਸੇ ਠੀਕ ਹੈਗਾ, ਪਹਿਲਾਂ ਤਾਂ ਜਮੀ ਨਹੀਂ ਉੱਠਦਾ ਹੁੰਦਾ ਸੀ। ਜਿਵੇਂ ਉਹ ਬੈਠੀ ਹੈ ਨਾ ਆਪਣੀ ਜੈਕੀ, ਉਵੇਂ ਹੁਣ ਤਾਂ ਉੱਠਦਾ ਹੈਗਾ। ਅਰਜਨ, ਅਰਜਨ ਆਜੋ ਪੁੱਤ, ਆਜੋ। ਜੋਦੇ ਉਹ ਮੋਟਰ ਦਾ ਗੇਟ ਵਾਲ ਛੱਡ ਕੇ ਤੇ ਮੋਟਰ ਮੋਟਰ ਦਾ ਗੇਟ ਵਾਲ ਛੱਡ, ਉਹ ਉਧਰ ਪਾਣੀ ਜਾਣਾ ਹੈਗਾ ਤੇ ਡੈਡੀ ਨੇ ਮੋਟਰ ਛੱਡੀ ਸੀ ਉਧਰੋਂ।
ਕਿੱਧਰ ਲਾ?
ਆਹ ਗੇਟ ਵਾਲ ਬੰਦ ਕਰ ਦੇ।
ਆਹਾ,
ਹਾਂ, ਗੇਟ ਵਾਲ ਬੰਦ ਕਰ ਦੇ ਬਸ, ਹੁਣ ਛੱਡੂਗਾ ਤੇਰਾ ਡੈਡੀ ਆਪੇ।
ਥੱਲੇ ਕਰਾਂਗੇ ਥੱਲੇ।
ਥੱਲੇ ਨੂੰ ਕਰ ਦੇ, ਉਧਰ ਮੱਝਾਂ ਕੰਨੀ ਪਾਣੀ ਚੱਲ ਜੂਗਾ ਬਸ ਆਪਣੇ ਆਪ ਹੀ।
ਬਸ।
ਉਹ ਉਹ ਵੀ ਬੰਦ ਕਰ ਸਾਈਡ ਵਾਲਾ।
ਆਹਾ,
ਹਾਂ, ਇਹ ਵੀ ਬੰਦ ਕਰ ਦੇ। ਨਾ ਇਹਦੇ ਚ ਇਹਦੇ ਰਹਿਣ ਦੇ, ਡਿੱਗੀ ਚ ਚੱਕਦਾ। ਹਾਂ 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 ਵਾਲਾ ਬੰਦ ਕਰ ਦੇ, ਕਰ ਦੇ ਤੇ ਤੇਰੇ ਪੈਰਾਂ ਵਾਲਾ ਵੀ ਬੰਦ ਕਰ ਦੇ।
ਹੁਣ ਚੱਕੂਗਾ, ਹੁਣ ਛੱਡੂਗਾ। ਛੱਡ ਲਓ ਮੋਟਰ, ਇਧਰੋਂ ਕਰਤਾ ਗੇਟ ਵਾਲ ਬੰਦ। ਮੇਰੇ ਤਾਂ ਕਿਤੇ ਨੀ ਦਿਲ ਲੱਗ ਲੱਗ ਰਿਹਾ ਜੀ, ਆਪ ਨੂੰ ਐ ਮਹਿਸੂਸ ਹੋਈ ਜਾਂਦਾ ਹੈਗਾ ਵੀ ਵਿਚਾਰੇ ਬਿਮਾਰ ਹੋ ਗਏ। ਤੇ ਦਿਖਾਉਣੇ ਆ ਤੁਹਾਨੂੰ, ਸਰਦਾਰ ਜੀ ਗਏ ਆ ਪਸ਼ੂਆਂ ਵੱਲ। ਛੱਡ ਲਓ ਮੋਟਰ, ਗੇਟ ਵਾਲ ਖੋਲਤਾ ਉਧਰੋਂ। ਆ ਪਸ਼ੂ ਕੱਢਤੇ ਜੀ ਆਪਾਂ ਬਾਹਰ, ਤੇ ਹੁਣ ਥੋੜੇ ਟਾਈਮ ਬਾਅਦ ਕੱਢਾਂਗੇ ਇਹਨਾਂ ਦੀਆਂ ਧਾਰਾਂ। ਛੱਡ ਲਓ, ਉਧਰੋਂ ਗੇਟ ਵਾਲ ਖੋਲਤਾ।
ਉਹ ਠੀਕ ਹੈ, ਠੀਕ ਹੈ।
ਦੇਖੋ ਜੀ, ਇਹ ਆਪਣੀ ਕਰਮੋ ਤੇ ਇਹ ਆਪਣੀ ਭੂਰੀ ਬਹੁਤ ਦਿਨਾਂ ਬਾਅਦ ਦਿਖਾਇਆ, ਤੇ ਇਹ ਆਪਣੀ ਹੈਗੀ ਹੈ ਰਾਵੀ, ਤੁਹਾਨੂੰ ਪਹਿਲਾਂ ਦਿਖਾਉਂਦੇ ਹੁੰਦੇ ਸੀ। ਤੇ ਸਰਦਾਰ ਜੀ ਇਹਨਾਂ ਨੂੰ ਪਿਲਾ ਰਹੇ ਨੇ ਪਾਣੀ। ਤੇ ਇਹ ਹੈਗੀ ਜੀ ਆਪਣੀ ਕਿਰਨ ਤੇ ਇਹ ਆਪਣਾ ਯੁਰਾ। ਵਧੀਆ, ਸਾਰੇ ਪਸ਼ੂਆਂ ਨਾਲ ਬਹੁਤ ਪਿਆਰ ਹੈ ਜੀ।
ਉਹ ਕੱਚੇ ਜੀ ਬਣ ਗਏ।
ਹਾਂ, ਕੱਚੇ ਜੀ ਬੰਨ੍ਹਦੇ, ਹੁਣ ਤਾਂ ਧਾਰਾਂ ਕੱਢਾਂਗੇ ਬਸ ਥੋੜ੍ਹਾ ਇੱਧਰ ਨੀਰਾ ਪਾ ਦਿਆਂਗੇ, ਉਧਰ ਧਾਰਾਂ ਕੱਢਾਂਗੇ, ਉੱਥੇ ਬੰਨ੍ਹ ਦਿਓ ਬਸ।
ਮੈਂ ਤੇ ਨੀਰਾ ਪਾ ਦਿਆਂਗਾ।
ਟਾਈਮ ਹੋਇਆ ਹੀ ਪਿਆ, ਤਕਰੀਬਨ ਸਾਢੇ ਚਾਰ ਹੋ ਗਏ ਹੋਣਗੇ ਨਾ, ਸਵਾ ਕੁ ਪੰਜ ਕੱਢ ਲਾਂਗੇ ਧਾਰਾਂ।